ਸੋ ਵਰਲਡ ਵਾਈਡ ਸੈਂਸੇਸ਼ਨ ਬਣ ਚੁੱਕੇ Diljit Dosanjh ਦੀ ਲੁਧਿਆਣੇ ਫੇਰੀ ਹੈ, ਜਿਹੜੀ ਸੋਸ਼ਲ ਮੀਡੀਆ ਤੇ ਖੂਬ ਛਾਈ ਹੋਈ ਹੈ। ਜੀ ਹਾਂ, ਲੁਧਿਆਣੇ ਸ਼ਹਿਰ ਵਿੱਚ ਗੇੜੀ ਦੌਰਾਨ Diljit Dosanjh ਨੇ ਆਪਣੇ ਸ਼ਹਿਰ ਲੁਧਿਆਣੇ ਦੀਆਂ ਜੰਮ ਕੇ ਤਾਰੀਫਾਂ ਕੀਤੀਆਂ। ਇਸ ਦੇ ਨਾਲ ਹੀ ਉਹ ਘੰਟਾ ਘਰ ਚੌਕ, ਚੌੜਾ ਬਾਜ਼ਾਰ ਅਤੇ ਹੋਰ ਵੀ ਕਈ ਥਾਵਾਂ ਤੇ ਗਏ, ਜਿੱਥੇ ਉਹਨਾਂ ਨੇ ਐਕਸਪਲੋਰ ਕੀਤਾ ਕਿ ਕਿਵੇਂ ਉਹ ਇੱਥੇ ਆਉਂਦੇ ਹੁੰਦੇ ਸਨ ਅਤੇ ਆਪਣੇ ਪੁਰਾਣੇ ਦਿਨਾਂ ਨੂੰ ਵੀ ਉਹਨਾਂ ਨੇ ਯਾਦ ਕੀਤਾ। ਸੋ ਕੁਲਚੇ ਛੋਲੇ ਵੀ ਖਾਦੇ ਅਤੇ ਕਿਸ ਤਰੀਕੇ ਨਾਲ ਚਾਹ ਪੀਤੀ। ਇਹ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਅਤੇ ਹਰ ਇੱਕ ਲੁਧਿਆਣਵੀ ਹੈ ਉਹਨਾਂ ਦੀ ਇਸ ਵੀਡੀਓ ਨੂੰ ਖੂਬ ਪਸੰਦ ਵੀ ਕਰ ਰਿਹਾ ਹੈ। ਇਸ ਤੋਂ ਇਲਾਵਾ ਪੂਰੇ ਪੰਜਾਬ ਹੀ ਨਹੀਂ ਬਲਕਿ ਦੇਸ਼ ਵਿੱਚ ਵੀ ਲੁਧਿਆਣੇ ਸ਼ਹਿਰ ਦੀਆਂ ਜੰਮ ਕੇ ਤਾਰੀਫਾਂ ਹੋ ਰਹੀਆਂ ਨੇ। Bureau report, Ludhiana live. So world wide sensation ਬਣ ਚੁੱਕੇ Diljit Dosanjh ਦੀ ਲੁਧਿਆਣੇ ਫੇਰੀ ਹੈ, ਜਿਹੜੀ ਸੋਸ਼ਲ ਮੀਡੀਆ ਤੇ ਖੂਬ ਛਾਈ ਹੋਈ ਹੈ। ਜੀ ਹਾਂ, ਲੁਧਿਆਣੇ ਸ਼ਹਿਰ ਵਿੱਚ ਗੇੜੀ ਦੌਰਾਨ Diljit Dosanjh ਨੇ ਆਪਣੇ ਸ਼ਹਿਰ ਲੁਧਿਆਣੇ ਦੀਆਂ ਜੰਮ ਕੇ ਤਾਰੀਫਾਂ ਕੀਤੀਆਂ। ਇਸ ਦੇ ਨਾਲ ਹੀ ਉਹ ਘੰਟਾ ਘਰ ਚੌਕ, ਚੌੜਾ ਬਾਜ਼ਾਰ ਅਤੇ ਹੋਰ ਵੀ ਕਈ ਥਾਵਾਂ ਤੇ ਗਏ, ਜਿੱਥੇ ਉਹਨਾਂ ਨੇ ਐਕਸਪਲੋਰ ਕੀਤਾ ਕਿ ਕਿਵੇਂ ਉਹ ਇੱਥੇ ਆਉਂਦੇ ਹੁੰਦੇ ਸਨ ਅਤੇ ਆਪਣੇ ਪੁਰਾਣੇ ਦਿਨਾਂ ਨੂੰ ਵੀ ਉਹਨਾਂ ਨੇ ਯਾਦ ਕੀਤਾ। ਸੋ ਕੁਲਚੇ ਛੋਲੇ ਵੀ ਖਾਦੇ ਅਤੇ ਕਿਸ ਤਰੀਕੇ ਨਾਲ ਚਾਹ ਪੀਤੀ। ਇਹ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਅਤੇ ਹਰ ਇੱਕ ਲੁਧਿਆਣਵੀ ਹੈ ਉਹਨਾਂ ਦੀ ਇਸ ਵੀਡੀਓ ਨੂੰ ਖੂਬ ਪਸੰਦ ਵੀ ਕਰ ਰਿਹਾ ਹੈ। ਇਸ ਤੋਂ ਇਲਾਵਾ ਪੂਰੇ ਪੰਜਾਬ ਹੀ ਨਹੀਂ ਬਲਕਿ ਦੇਸ਼ ਵਿੱਚ ਵੀ ਲੁਧਿਆਣੇ ਸ਼ਹਿਰ ਦੀਆਂ ਜੰਮ ਕੇ ਤਾਰੀਫਾਂ ਹੋ ਰਹੀਆਂ ਨੇ। Bureau report, Ludhiana live.